ਉਦੋਂ ਤਾਂ ਸਰਕਾਰ ਆਉਣ ਤੋਂ ਪਹਿਲਾਂ ਭਗਵੰਤ ਮਾਨ ਬੋਲਦਾ ਸੀ ਵੀ ਮੈਂ ਮੁਰਗੀ ਤੱਕ ਦੇ ਵੀ ਮੁਆਵਜ਼ੇ ਦੇਵਾਂਗੇ ਅਸੀਂ। ਮੁਰਗੀ ਦੇ ਤਾਂ ਛੱਡ, ਤੁਸੀਂ ਆਹ ਸਾਡੀਆਂ ਫਸਲਾਂ ਦੇ ਮੁਆਵਜ਼ੇ ਦਾ ਦਿਓ। ਇਹ ਸਾਰੇ ਥਾਵੇਂ ਸਰਕਾਰ ਦੀ ਨੀਤੀਆਂ, ਪਾਲਿਸੀਆਂ ਦਾ ਫਰਕ ਹੈ। ਸਰਕਾਰ ਚਾਹੁੰਦੀ ਹੈ ਵੀ ਇਹਨਾਂ ਦੀ ਜ਼ਮੀਨ ਹੈ ਜਿਹੜੀ ਉਹ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਕਬਜ਼ੇ ਆ ਜਾਵੇ। ਇਹਨਾਂ ਨੇ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਕਰੀ ਹੈ, ਲੋਕ ਇਸੇ ਤਰ੍ਹਾਂ ਕਰਨਗੇ, ਇਹਨਾਂ ਦੇ ਕੱਪੜੇ ਪਾੜ-ਪਾੜ ਕੇ ਪਿੰਡਾਂ ਦੇ ਵਿੱਚੋਂ ਭਜਾਉਣਗੇ।
ਤੁਸੀਂ ਦੇਖ ਰਹੇ ਹੋ Anmol heere Punjab de ਚੈਨਲ, ਮੈਂ ਮੇਜਰ ਸਿੰਘ ਸੀੜੇ। ਅੱਜ ਅਸੀਂ ਘੱਗਾ ਦੇ ਨਜ਼ਦੀਕ ਪਿੰਡ ਬਰਾਸ ਦੇ ਵਿੱਚ ਮੌਜੂਦ ਹਾਂ। ਅਸੀਂ ਗੁਰਪ੍ਰੀਤ ਕੌਰ ਦੇ ਘਰ ਮੌਜੂਦ ਹਾਂ, ਜਿਹੜੀ ਕਿਸਾਨ ਆਗੂ ਹੈ। ਉਹਦੇ ਨਾਲ ਕਰਦੇ ਹਾਂ ਗੱਲਬਾਤ ਉਹਦੇ ਜੀਵਨ ਬਾਰੇ ਤੇ ਬਾਕੀ ਪੰਜਾਬ ਦੇ ਮੁੱਦਿਆਂ ਬਾਰੇ ਕੀ ਨੇ ਉਹਨਾਂ ਦੇ ਵਿਚਾਰ। ਆਓ ਅਸੀਂ ਕਰਦੇ ਹਾਂ ਗੁਰਪ੍ਰੀਤ ਨਾਲ ਗੱਲਬਾਤ। ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ, ਤੁਸੀਂ ਸਾਡੇ ਪਿੰਡ ਪਹੁੰਚੇ ਸਾਡੇ ਨਾਲ ਗੱਲਬਾਤ ਕਰਨ ਲਈ।
ਤੇ ਜੇ ਆਪਾਂ ਅੱਜ ਗੱਲ ਕਰੀਏ ਗੁਰਪ੍ਰੀਤ ਕੌਰ ਬਰਾਸ, ਇਹ ਨਾਂ ਲੈਣ ਦਾ ਕੋਈ ਮੁਹਤਾਜ ਨਹੀਂ ਹੈਗਾ, ਇਹ ਤਾਂ ਕੋਈ ਇਹਦੇ ਵਿੱਚ ਦੋ ਰਾਇ ਨਹੀਂ ਹੈਗਾ ਵੀ ਇਹ ਨਾਂ ਤਾਂ ਬੱਚੇ ਬੱਚੇ ਦੀ ਜ਼ੁਬਾਨ ਤੇ ਆ, ਕਿਉਂਕਿ ਗੁਰਪ੍ਰੀਤ ਕੌਰ ਬਰਾਸ ਇੱਕ ਇਹੋ ਜਿਹਾ ਨਾਂ ਜਿਹੜਾ ਅਖਬਾਰਾਂ ਦੀਆਂ ਸੁਰਖੀਆਂ ਤੇ ਚੈਨਲਾਂ ਦੀਆਂ ਸੁਰਖੀਆਂ ਬਣਿਆ ਹੋਇਆ।
ਹਾਂਜੀ,
ਜੇ ਅੱਜ ਆਪਾਂ ਗੱਲ ਕਰੀਏ ਕਿਸਾਨੀ ਮੋਰਚਿਆਂ ਦੀ, ਤਾਂ ਇਹ ਸੋਨੇ ਸ਼ੁਰੂਆਤ ਕਿੱਥੋਂ ਕੀਤੀ?
ਸਭ ਤੋਂ ਪਹਿਲਾਂ ਤਾਂ ਜਿਹੜੀ ਤੁਸੀਂ ਨੇ ਇਹ ਗੱਲ ਕਹੀ ਵੀ ਇਹ ਨਾਂ ਲੈਣ ਦੇ ਮੁਹਤਾਜ ਨਹੀਂ, ਇਹ ਮੈਂ ਪਰਮਾਤਮਾ ਦਾ ਸ਼ੁਕਰੀਆ ਕਰਦੀ ਹਾਂ, ਕਿਉਂਕਿ ਕੋਈ ਵੀ ਬੰਦਾ ਆਪਦੇ ਦਮ 'ਤੇ ਕੰਮ ਨਹੀਂ ਕਰ ਸਕਦਾ ਹੁੰਦਾ। ਇਹ ਕੋਈ ਪਰਮਾਤਮਾ ਦੀ ਬਖਸ਼ਿਸ਼ ਹੁੰਦੀ ਹੁੰਦੀ ਹੈ, ਪਰਮਾਤਮਾ ਹੀ ਮਿਹਰ ਕਰਦਾ ਹੈ। ਮੈਂ ਸੱਚੇ ਪਾਤਸ਼ਾਹ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਸਿਰ 'ਤੇ ਮਿਹਰ ਭਰਿਆ ਹੱਥ ਰੱਖੇ। ਜਿਹੜੀ ਸ਼ੁਰੂਆਤ ਦੀ ਗੱਲ ਸੀ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਦੋਂ ਆਪਣਾ 2020 ਦੇ ਵਿੱਚ ਅੰਦੋਲਨ ਚੱਲ ਰਿਹਾ ਸੀ, ਹੈ ਨਾ, ਉਦੋਂ ਸਰਦਾਰ ਜੀ, ਉਦੋਂ ਪਹਿਲਾਂ ਜਾਂਦੇ ਹੁੰਦੇ ਸੀ ਸਰਦਾਰ ਜੀ ਉਗਰਾਹਾਂ ਜਥੇਬੰਦੀ ਦੇ ਵਿੱਚ, ਅਤੇ ਤਾਂ ਘਰੇ ਤਕਰੀਬਨ ਮੈਂ ਇਹੀ ਗੱਲ ਕਹਿਣੀ ਹੁੰਦੀ ਸੀ ਵੀ ਤੁਸੀਂ ਝੰਡਾ ਚੱਕ ਕੇ ਰੋਜ਼ ਚਲੇ ਜਾਂਦੇ ਹੋ, ਵੀ ਸਾਰੇ ਘਰ ਦੇ ਕੰਮ ਕਾਰ ਨੇ ਜਿਹੜੇ ਉਹ ਆਪਣੇ ਖਰਾਬ ਹੁੰਦੇ ਨੇ। ਅਤੇ ਉਸ ਤੋਂ ਬਾਅਦ 2020 ਦੇ ਵਿੱਚ ਅੰਦੋਲਨ ਵਿੱਢਿਆ ਗਿਆ। ਆਪਣੇ ਨਿਆਲ ਬਾਈਪਾਸ ਦੇ ਉੱਤੇ ਰਿਲਾਇੰਸ ਪੰਪ ਦੇ ਉੱਤੇ ਪਾਤੜਾਂ ਬਲਾਕ ਦਾ ਮੋਰਚਾ ਲੱਗਿਆ ਅਤੇ ਉੱਥੇ ਜਾਣ ਲੱਗੇ ਮੈਂ 2 ਦਿਨ ਗਈ ਅਤੇ ਉੱਥੋਂ ਜਦ ਗਏ ਬਸ ਫਿਰ ਲਗਨ ਲੱਗ ਗਈ। ਫਿਰ ਵਾਹਿਗੁਰੂ ਨੇ ਕੋਈ ਇਹੋ ਜਿਹੀ ਕਿਰਪਾ ਕਰੀ ਕਿ ਮੈਂ ਕਿਸੇ ਤੋਂ ਬੋਲਣਾ ਬਾਲਣਾ ਸਟੇਜ 'ਤੇ ਬਿਲਕੁਲ ਕਦੇ ਪੁੱਛਿਆ ਨਹੀਂ ਸੀ ਵੀ ਕੀ ਬੋਲਣਾ। ਜੇ ਕਿਸੇ ਤੋਂ ਪੁੱਛਦੇ, ਉਹ ਮੈਨੂੰ ਸਗੋਂ ਬੋਲਿਆ ਨਹੀਂ ਜਾਂਦਾ ਹੁੰਦਾ ਸੀ, ਮੈਂ ਆਪਦੇ ਦਿਮਾਗ ਨਾਲ ਹੀ ਬੋਲੀ ਜਾਂਦੀ। ਅਤੇ ਉਸ ਤੋਂ ਬਾਅਦ ਵਾਹਿਗੁਰੂ ਨੇ ਇਹੋ ਜਿਹੀ ਕਿਰਪਾ ਕਰੀ ਕਿ ਪਿੱਛੇ ਹਟੇ ਹੀ ਨਹੀਂ ਗਿਆ। ਘਰ ਵੀ ਰੋਲਿਆ, ਪਰਿਵਾਰ ਵੀ ਆਪਦਾ ਰੋਲਿਆ, ਸਿਰ 'ਤੇ ਮੰਮੀ ਡੈਡੀ ਹੈ ਨਹੀਂ ਸੀ ਅਤੇ ਬੇਟਾ ਸੀ, ਉਹ ਵੀ ਪੜ੍ਹਦਾ ਸੀ। ਤਾਂ ਜਦੋਂ ਉਦੋਂ 2020 ਦੇ ਵਿੱਚ ਅੰਦੋਲਨ ਚੱਲਦਾ ਸੀ, ਦਿੱਲੀ ਬੜੀ ਡਿਊਟੀ ਨਿਭਾਈ ਹੈ, ਵੱਡੀ ਭੂਮਿਕਾ ਨਿਭਾਈ ਹੈ ਉਗਰਾਹਾਂ ਜਥੇਬੰਦੀ ਦੇ ਵਿੱਚ। ਤਾਂ ਉਦੋਂ ਵੀ ਸਾਡੇ ਗੁਆਂਢ ਨੇ, ਪਰਿਵਾਰ ਨੇ ਬਹੁਤ ਸਾਥ ਦਿੱਤਾ ਹੈ ਮੇਰਾ। ਅਤੇ ਉਸ ਤੋਂ ਬਾਅਦ ਚਲੋ ਸਾਡੇ ਕੋਈ ਮਤਭੇਦ ਹੋ ਗਏ ਤਾਂ ਅਸੀਂ ਜਥੇਬੰਦੀ ਆਪਦੀ ਅਲੱਗ ਬਣਾਈ। ਤਾਂ ਹੁਣ ਅਸੀਂ BKU ਏਕਤਾ ਆਜ਼ਾਦ ਦੇ ਵਿੱਚ ਮੈਂ ਸਟੇਟ ਦੀ ਆਗੂ ਹਾਂ।
ਜੇ ਆਪਾਂ ਗੱਲ ਕਰੀਏ ਕਿਸਾਨੀ ਮੋਰਚੇ ਦੀ, ਜਿਹੜਾ ਸੈਂਟਰ ਦੀ ਸਰਕਾਰ ਦੇ ਖਿਲਾਫ ਲੱਗਿਆ ਹੋਇਆ ਸੀ, ਉੱਥੇ ਤੁਸੀਂ ਕਿੰਨਾ ਕੁ ਕੰਮ ਕੀਤਾ? ਕਈ ਦਿਨ ਤੁਸੀਂ ਦਿੱਲੀ ਧਰਨੇ ਦੇ ਵਿੱਚ ਰਹੇ?
ਇਹ ਤਾਂ ਮੈਨੂੰ ਦੱਸਣ ਦੀ ਲੋੜ ਹੀ ਨਹੀਂ ਜੀ ਵੀ ਮੈਂ ਕਿਆ ਦਿਨ ਕੰਮ ਕੀਤਾ, ਕਿਉਂਕਿ ਸਾਰਿਆਂ ਨੂੰ ਇਹ ਪਤਾ ਹੈ। ਹੁਣ ਚਾਹੇ ਕੋਈ ਕੁਛ ਵੀ ਕਹੀ ਜਾਵੇ, ਤਾਂ ਜਿੰਨੀ ਸਾਡੇ ਪਿੰਡ ਦੇ ਵਿੱਚੋਂ ਮੈਂ ਆਪਦੇ ਪਰਿਵਾਰ ਦੇ ਵਿੱਚ ਇਕੱਲੀ ਹੋਣ ਦੇ ਨਾਤੇ ਜਿੰਨੀ ਡਿਊਟੀ ਮੈਂ ਨਿਭਾਈ ਹੈ, ਮੈਨੂੰ ਲੱਗਦਾ ਹੈ ਬਹੁਤ ਘੱਟ ਲੱਗਦੀ ਸੀ ਹਜੇ ਵੀ, ਜਿੰਨੀ ਨਿਭਾਈ ਸੀ ਉਸ ਵੀ ਘੱਟ
ਜੇ ਆਪਾਂ ਗੱਲ ਕਰੀਏ ਔਰਤ ਦੇ ਕੰਮ ਦੀ, ਰੋਟੀ ਟੁੱਕ ਤੋਂ ਲੈ ਕੇ ਸਵੇਰ ਦਾ ਸ਼ਾਮ ਦਾ ਕਰਨਾ, ਉਦੋਂ ਬਾਅਦ ਦੇ ਵਿੱਚ ਹੋਰ ਕੰਮ ਬਹੁਤ ਹੁੰਦੇ ਨੇ, ਘਰ ਦੇ ਘਰੇਲੂ ਕੰਮ ਬਹੁਤ ਹੁੰਦੇ ਨੇ, ਇੱਕ ਹਾਊਸ ਵਾਈਫ ਹੋ ਕੇ ਰਹਿ ਜਾਂਦੀ ਹੈ, ਚਾਰ ਦੀਵਾਰੀ ਦੇ ਅੰਦਰ ਹੀ ਰਹਿੰਦੀ ਹੈ, ਪਰ ਤੁਸੀਂ ਇਸ ਅੰਦੋਲਨ ਖਾਤਰ, ਧਰਨੇ ਖਾਤਰ ਸਮਾਂ ਕਿਵੇਂ ਕੱਢਦੇ ਸੀ?
ਬਸ ਜੀ, ਇਹ ਕੋਈ ਵਾਹਿਗੁਰੂ ਦੀ ਬਖਸ਼ਿਸ਼ ਸੀ, ਕਿਰਪਾ ਸੀ। ਕੁਛ ਮੈਨੂੰ ਮੇਰੇ ਸਰਦਾਰ ਜੀ ਦਾ ਬਹੁਤ ਵੱਡਾ ਸਾਥ ਸੀ। ਜਿਵੇਂ ਬੇਟਾ ਵੀ ਗਰਮ ਰੋਟੀ ਤੋਂ ਬਿਨਾਂ ਕਦੇ ਰੋਟੀ ਨਹੀਂ ਖਾਂਦਾ ਸੀ, ਵੀ ਕੱਲੀ ਕੱਲੀ ਰੋਟੀ ਖਾਂਦੇ ਸੀ, ਪਰ ਜਦੋਂ ਉਦੋਂ ਅੰਦੋਲਨ 'ਤੇ ਜਾਣਾ ਹੁੰਦਾ ਤਾਂ ਉਹਨੇ ਵੀ ਕਦੇ ਨਹੀਂ ਐਂ ਕਿਹਾ ਸੀ ਵੀ ਮੰਮੀ ਤੁਸੀਂ ਠੰਡੀਆਂ ਰੋਟੀਆਂ ਬਣਾ ਕੇ ਰੱਖ ਜਾਂਦੇ ਹੋ। ਇਹ ਵਾਹਿਗੁਰੂ ਦਾ ਹੀ ਕੋਈ ਸ਼ੁਕਰਾਨਾ ਹੋਇਆ ਜੀ, ਉਸੇ ਦੀ ਉਹ ਮਿਹਰ ਹੋਈ ਹੈ। ਜਿਹੜੇ ਕੰਮ ਦੀ ਗੱਲ ਸੀ, ਉਹ ਹੌਸਲਾ ਸੀ। ਜਿਵੇਂ 5 ਵਜੇ ਉੱਠਣਾ ਹੁੰਦਾ ਸੀ ਤਾਂ 4 ਵਜੇ ਉੱਠਣਾ, ਜੇ 4 ਵਜੇ ਉੱਠਣਾ ਸੀ ਤਾਂ 3 ਵਜੇ ਉੱਠਣਾ। ਕਦੇ ਐਂ ਨਹੀਂ ਸੀ ਵੀ ਘਰ ਦੇ ਕੰਮਾਂ ਪਿੱਛੇ ਆ ਕੇ ਗਾਲਾਂ ਖਾਣੀਆਂ ਵੀ ਜਾਂ ਘਰੇ ਕੋਈ ਮਤਭੇਦ ਹੋ ਗਿਆ ਵੀ ਆਹ ਕੰਮ ਨਹੀਂ ਹੋਇਆ। ਸਾਰੇ ਕੰਮ ਵੀ ਆਪਦੇ ਨਿਮੇਟ ਕੇ ਸਮੇਟ ਕੇ ਜਾਣੇ ਹੁੰਦੇ ਸੀ ਅਤੇ ਉੱਥੇ ਵੀ ਯੋਗਦਾਨ ਪੂਰਾ ਪਾਉਣਾ ਸੀ।
ਇੱਕ ਵਾਰੀ ਤੁਸੀਂ ਸਰਦਾਰ ਜੀ ਨਾਲ ਇਤਰਾਜ਼ ਕਰਦੇ ਸੀ ਵੀ ਤੁਸੀਂ ਜਾਂਦੇ ਹੋ, ਕੰਮ ਰਹਿ ਗਏ ਘਰ ਦੇ, ਫਿਰ ਤੁਸੀਂ ਖੁਦ ਇਹ ਕੰਮ 'ਚ ਤੁਰ ਪਏ, ਫਿਰ ਇਹ ਤੁਹਾਡੇ ਦਿਮਾਗ ਦੇ ਵਿੱਚ ਕਿਵੇਂ ਆਇਆ? ਇੱਕ ਵਾਰੀ ਤੁਸੀਂ ਉਹਨਾਂ 'ਤੇ ਇਤਰਾਜ਼ ਕਰਦੇ ਹੋ, ਦੂਜੀ ਵਾਰੀ ਤੁਸੀਂ ਖੁਦ ਧਰਨਿਆਂ ਦੇ ਵਿੱਚ ਜਾਂਦੇ ਹੋ।
ਇਹ ਹੋਇਆ ਨਾ ਜਦੋਂ ਦੇਖਿਆ ਵੀ ਆਪਣੀਆਂ ਫਸਲਾਂ 'ਤੇ, ਨਸਲਾਂ 'ਤੇ ਡਾਕਾ ਪੈਣ ਲੱਗ ਗਿਆ, ਵੀ ਸਰਕਾਰ ਤਾਂ ਆਪਣਾ ਸਾਰਾ ਹੀ ਕੁਛ ਲੁੱਟਣ ਖੋਹਣ 'ਤੇ ਆ ਗਈ, ਤਾਂ ਦੇਖੋ ਜਿਹੜੇ ਆਪਣੇ ਵੀਰ ਨੇ ਉਹ ਤਾਂ ਕਮਾ ਕੇ ਲਿਆ ਕੇ ਦੇ ਸਕਦੇ ਨੇ, ਜਿਹੜਾ ਘਰ ਦਾ ਕੰਮ ਚਲਾਉਣਾ ਉਹ ਤਾਂ ਔਰਤ ਨੇ ਚਲਾਉਣਾ। ਚੁੱਲ੍ਹੇ ਦਾ ਸਾਰਾ ਖਰਚ ਲਾ ਲਓ, ਕੋਈ ਕਬੀਲਦਾਰੀ ਦਾ ਕੰਮ ਲਾ ਲਓ, ਜਾਂ ਨਣਦਾਂ ਭੈਣਾਂ ਦੇ ਭਾਈਆਂ ਦੇ ਜੋ ਵੀ ਕੰਮ ਕਰਨੇ ਨੇ, ਉਹ ਸਾਰੇ ਇੱਕ ਔਰਤ ਦੇ ਹਿੱਸੇ ਆਉਂਦੇ ਨੇ। ਤਾਂ ਫਿਰ ਇਹ ਦਿਮਾਗ ਦੇ ਵਿੱਚ ਗੱਲ ਆਈ ਵੀ ਜੇ ਆਪਾਂ ਘਰ ਦੀ ਚਾਰ ਦੀਵਾਰੀ ਦੇ ਅੰਦਰ ਰਹਿ ਗਈਆਂ ਭੈਣਾਂ, ਤਾਂ ਇਹ ਕਿਸੇ 'ਚ ਤਾਂ ਉਪਰਾਲਾ ਹੋਣਾ ਚਾਹੀਦਾ। ਜੇ ਆਪਾਂ ਉਪਰਾਲਾ ਕਰਾਂਗੇ ਤਾਂ ਮੈਨੂੰ ਦੇਖ ਕੇ ਚਾਰ ਭੈਣਾਂ ਹੋਰ ਜੁੜਨਗੀਆਂ ਵੀ ਇਹ ਆਪਾਂ ਨੂੰ ਕੰਮ ਕਰਨਾ ਚਾਹੀਦਾ। ਇਹ ਫਿਰ ਲਗਨ ਇੱਥੋਂ ਲੱਗੀ ਜਦੋਂ ਸਾਡੀਆਂ ਫਸਲਾਂ 'ਤੇ ਡਾਕਾ ਪੈਣ ਲੱਗ ਗਿਆ।
ਕਿ ਜੇ ਆਪਾਂ ਸੋਚੀਏ ਪੰਜਾਬ ਦੇ ਮੁੱਦਿਆਂ 'ਤੇ ਅਤੇ ਕਿਸਾਨੀ ਮੰਗਾਂ 'ਤੇ, ਤੁਸੀਂ ਪੰਜਾਬ ਦੇ ਵਿੱਚ ਕਿੱਥੇ ਕਿੱਥੇ ਕੰਮ ਕਰ ਚੁੱਕੇ ਹੋ?
ਮੈਂ ਪੰਜਾਬ ਦੇ ਇਹੋ ਜਿਹਾ ਕੋਈ ਰਿਹਾ ਹੀ ਨਹੀਂ ਹੋਣਾ ਜਿੱਥੇ ਮੈਂ ਨਾ, ਜਿਹੜੀ ਸਟੇਜ 'ਤੇ ਮੈਂ ਨਾ ਬੋਲੀ ਹੋਵਾਂ। ਖਨੌਰੀ ਜਿਸ ਦਿਨ ਪਹਿਲਾਂ ਜਾਣਾ ਸੀਗਾ ਵੀ ਦਿੱਲੀ ਨੂੰ ਚੱਲਣਾ ਸੀ, ਖਨੌਰੀ ਉੱਥੇ ਵੱਡੇ ਵੱਡੇ ਬੁਲਾਰਿਆਂ ਨੇ ਬੋਲਣਾ ਸੀ, ਤਾਂ ਮੈਂ ਉਹ ਦਿਨ ਮੇਰੇ ਹਾਲ ਵੀ ਯਾਦ ਹੈ ਵੀ ਜਦ ਅਸੀਂ ਹਜੇ ਖਨੌਰੀ ਪਹੁੰਚਣ ਵਾਲੇ ਸੀਗੇ, ਮੈਨੂੰ ਮਨਜੀਤ ਸਿੰਘ ਨਿਆਲ ਬਾਈ ਦਾ ਫੋਨ ਆਉਂਦਾ ਵੀ ਤੁਸੀਂ ਕਿੱਥੇ ਕੁ ਆ ਗਏ, ਤੂੰ ਇੱਥੇ ਸਟੇਜ 'ਤੇ ਬੋਲਣਾ। ਤਾਂ ਮੇਰੇ ਦਿਲ ਦੇ ਵਿੱਚ ਇਹ ਗੱਲ ਆਈ ਵੀ ਮੈਂ ਕਿਵੇਂ ਬੋਲ ਸਕਦੀ ਹਾਂ ਐਡੀ ਵੱਡੀ ਸਟੇਜ ਦੇ ਉੱਤੇ ਅਤੇ ਇੰਨੇ ਲੱਖਾਂ ਦੇ ਇਕੱਠ ਦੇ ਵਿੱਚ। ਤਾਂ ਜਦੋਂ ਮੈਂ ਉੱਥੇ ਬੋਲੀ ਤਾਂ ਮੈਨੂੰ ਜਿਹੜੇ ਉੱਥੇ ਬੈਠੇ ਸੀ ਆਗੂ, ਸਾਰਿਆਂ ਨੇ ਬਹੁਤ ਹੌਸਲਾ ਦਿੱਤਾ। ਫਿਰ ਉਹ ਹੌਸਲੇ ਦੇ ਨਾਲ ਨਾਲ ਕੰਮ ਵੱਧਦਾ ਗਿਆ ਅਤੇ ਫਿਰ ਧਨੌਲੇ ਔਰਤ ਦਿਵਸ ਮਨਾਇਆ ਸੀ, ਮੈਂ ਉੱਥੇ ਵੀ ਕੰਮ ਕਰਿਆ। ਹੁਣ ਜਿਹੜੀ ਸਾਡੀ BKU ਏਕਤਾ ਆਜ਼ਾਦ ਦੀ ਜਥੇਬੰਦੀ ਹੈ, ਇੱਥੇ ਸਾਰੀਆਂ ਜਿੱਥੇ ਵੀ ਸਾਡਾ ਪ੍ਰੋਗਰਾਮ ਹੁੰਦਾ, ਮੈਨੂੰ ਬਹੁਤ ਸਾਰੇ ਥਾਵੇਂ ਮੰਗ ਵੀ ਹੁੰਦੀ ਆ ਵੀ ਗੁਰਪ੍ਰੀਤ ਕੌਰ ਬਰਾਸ ਆਵੇ, ਪਰ ਕਈ ਵਾਰੀ ਹੁਣ ਥੋੜ੍ਹੇ ਜਿਹੇ ਘਰ ਦੇ ਰੁਝੇਵੇਂ ਵੀ ਵਧੇ ਨੇ ਅਤੇ ਥੋੜ੍ਹਾ ਜਿਹਾ ਸਰੀਰ ਵੀ ਹੁਣ ਪਹਿਲਾਂ ਨਾਲੋਂ ਸਾਥ ਛੱਡਦਾ ਘੱਟ ਦਿੰਦਾ, ਤਾਂ ਕਿਤੇ ਨਹੀਂ ਪਹੁੰਚਿਆ ਜਾਂਦਾ। ਉਹ ਸਾਰੇ ਭਰਾਵਾਂ ਦੀ ਇਹੀ ਮੰਗ ਹੁੰਦੀ ਹੈ ਵੀ ਸਾਡੇ ਭੈਣ ਗੁਰਪ੍ਰੀਤ ਕੌਰ ਹਾਜ਼ਰੀ ਲਵਾਵੇ।
ਕੀ ਤੁਹਾਡੇ ਅੰਦਰ ਹੈ ਵੀ ਪੰਜਾਬ ਦਾ ਆਹ ਹੋਣਾ ਚਾਹੀਦਾ ਜਾਂ ਕੇਂਦਰ ਦੀ ਸਰਕਾਰ ਪੰਜਾਬ ਨਾਲ ਕੀ ਕਰ ਰਹੀ ਹੈ, ਪੰਜਾਬ ਦੀ ਸਰਕਾਰ ਹੈ ਜਿਹੜੀ ਉਹ ਕਿਸਾਨਾਂ ਨਾਲ ਕੀ ਕੀ ਕਰ ਰਹੀ ਹੈ, ਕੀ ਕੀ ਤੁਹਾਡੇ ਮਨ ਦੇ ਵਿੱਚ?
ਮੈਂ ਸਾਰੇ ਦਾ ਸ਼ੁਕਰੀਆ ਕਰਦੀ ਹਾਂ। ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੀ ਸਭ ਤੋਂ ਮਾੜੀ ਗੱਲ ਤਾਂ ਇਹ ਹੈ ਵੀ ਜਿਹੜਾ ਨਸ਼ਾ ਪੰਜਾਬ ਦੇ ਵਿੱਚ ਫੈਲ ਰਿਹਾ, ਮਾਵਾਂ ਦੇ ਇਕੱਲੇ ਇਕੱਲੇ ਪੁੱਤ ਨਸ਼ਿਆਂ ਦੇ ਕਾਰਨ ਹੈ ਨਾ ਘਰਾਂ ਦੇ ਘਰ ਖਾਲੀ ਹੋ ਰਹੇ ਨੇ। ਕਿਸੇ ਭੈਣ ਦਾ ਸੁਹਾਗ ਉੱਜੜ ਰਿਹਾ, ਕਿਸੇ ਭੈਣ ਦਾ ਵੀਰ ਜਾ ਰਿਹਾ, ਕਿਸੇ ਮਾਂ ਦਾ ਪੁੱਤ ਜਾ ਰਿਹਾ। ਸਭ ਤੋਂ ਪਹਿਲਾਂ ਤਾਂ ਨਸ਼ਾ ਬੰਦ ਹੋਣਾ ਚਾਹੀਦਾ। ਦੂਜੀ ਗੱਲ, ਸਾਡੇ ਬੱਚਿਆਂ ਨੂੰ ਵਧੀਆ ਵਿੱਦਿਆ ਦਾ ਪ੍ਰਬੰਧ ਹੋਣਾ ਚਾਹੀਦਾ। ਜਿਹੜਾ ਅਸੀਂ 25-25, 30-30 ਲੱਖ ਲਾ ਕੇ ਵਿਦੇਸ਼ਾਂ ਨੂੰ ਭੇਜ ਰਹੇ ਹਾਂ ਅਤੇ ਉੱਥੇ ਵੀ ਐਡੀ ਕੋਈ ਸੇਫਟੀ ਨਹੀਂ ਰਹੀ ਹੁਣ ਬੱਚਿਆਂ ਦੀ ਜਿੰਨੀ ਪਹਿਲਾਂ ਸੀ, ਉਹ ਗੱਲ ਨਹੀਂ ਰਹੀ, ਪਰ ਰੀਸੋ ਰੀਸ ਬੱਚੇ ਜਾ ਰਹੇ ਨੇ। ਅਤੇ ਉਸ ਤੋਂ ਅਗਲੀ ਗੱਲ ਹੈ ਜਿਹੜੀ ਵੀ ਜਿਵੇਂ ਸਾਡੀਆਂ ਧੀਆਂ ਭੈਣਾਂ ਨੇ, ਉਹ ਪਿੰਡਾਂ ਦੇ ਵਿੱਚ ਹਰ ਥਾਵੇਂ ਸਕੂਲ ਵੀ ਹੋਣੇ ਚਾਹੀਦੇ ਨੇ, ਡਿਸਪੈਂਸਰੀਆਂ ਵੀ ਹੋਣੀਆਂ ਚਾਹੀਦੀਆਂ ਨੇ। ਜੇ ਸਾਡੇ ਕਿਸੇ ਗਰੀਬ ਪਰਿਵਾਰ ਦੇ ਵਿੱਚ ਕਿਸੇ ਭੈਣ ਨੇ ਬੱਚਾ ਹੋਣਾ ਤਾਂ ਉਹਨਾਂ ਨੂੰ ਸ਼ਹਿਰ ਜਾਣ ਦੇ ਵਾਸਤੇ ਬਹੁਤ ਵੱਡੀ ਦਿੱਕਤ ਆਉਂਦੀ ਹੈ। ਅਤੇ ਫਿਰ ਉਸ ਤੋਂ ਵੱਡੀ ਜਿਹੜੀ ਅਗਲੀ ਗੱਲ ਹੈ, ਉਹ ਸਾਡੀਆਂ ਫਸਲਾਂ ਦਾ ਰੇਟ ਮਿਲਣਾ ਚਾਹੀਦਾ, ਕਿਉਂਕਿ ਜਿਵੇਂ ਮੰਤਰੀ ਲਾ ਲਓ, MLA ਲਾ ਲਓ, ਕੋਈ ਵੀ ਲਾ ਲਓ, ਇਹ ਕਿਵੇਂ ਐਸ਼ ਕਰਦੇ ਨੇ, ਤਾਂ ਜਿਵੇਂ ਆਪਾਂ ਸਾਰਾ ਦਿਨ ਕਮਾਈ ਕਰਕੇ ਤਾਂ ਵੀ ਆਪਾਂ ਨੂੰ ਦੋ ਵਕਤ ਦੀ ਰੋਟੀ ਹੈ ਜਿਹੜੀ ਉਹ ਚੰਗੀ ਤਰ੍ਹਾਂ ਨਸੀਬ ਨਹੀਂ ਹੁੰਦੀ। ਵੀ ਇਹ ਮੁੱਦਿਆਂ 'ਤੇ ਸਰਕਾਰ ਨੂੰ ਜ਼ਰੂਰ ਹੰਭਲਾ ਮਾਰਨਾ ਚਾਹੀਦਾ, ਕਿਉਂਕਿ ਜਦ ਤਾਂ ਵੋਟਾਂ ਹੁੰਦੀਆਂ ਨੇ ਉਦੋਂ ਤਾਂ ਉਹ ਘਰ ਘਰ ਆ ਕੇ ਆਉਂਦੇ ਨੇ, ਲੈਣ ਆਉਂਦੇ ਨੇ। ਜਿਵੇਂ ਹੁਣ ਆਪਣੇ ਫਸਲਾਂ ਖਰਾਬ ਹੋਈਆਂ ਨੇ ਤਾਂ ਉਹਨਾਂ ਦਾ ਵੀ ਫਰਜ਼ ਬਣਦਾ ਸੀ ਨਾ ਕੁਛ ਨਾ ਕੁਛ ਮਦਦ ਕਿਸੇ ਵੀ ਤਰ੍ਹਾਂ ਕਰਦੇ।
ਜਿਵੇਂ ਪੰਜਾਬ ਦੇ ਵਿੱਚ ਆਫਤ ਆਈ ਹੈ, ਦੇਖੋ ਪਾਣੀ ਕਿੰਨਾ ਆਇਆ, ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਘਰਾਂ ਦੇ ਘਰ ਖਰਾਬ ਹੋ ਗਏ, ਉਹਨਾਂ ਦੀਆਂ ਜ਼ਮੀਨਾਂ ਖਰਾਬ ਹੋ ਗਈਆਂ, ਫਸਲਾਂ ਖਰਾਬ ਹੋ ਗਈਆਂ, ਵੀ ਕਿਤੇ ਨੂੰ ਕਿਤੇ ਸਰਕਾਰ ਦਾ ਇੱਥੇ ਦੋਸ਼ ਹੈਗਾ ਵੀ ਜੇ ਰਹਿੰਦੇ ਸਮੇਂ 'ਤੇ ਗੌਰ ਹੁੰਦੀ ਤਾਂ ਇਹ ਨੁਕਸਾਨ ਨਾ ਹੁੰਦਾ।
ਹਾਂਜੀ, ਉਹ ਕੱਲ੍ਹ 18 ਤਰੀਕ ਨੂੰ ਸਾਡੀ ਜਥੇਬੰਦੀ ਵੱਲੋਂ, BKU ਏਕਤਾ ਆਜ਼ਾਦ ਵੱਲੋਂ ਸਟੇਟ ਦੇ ਆਗੂ ਵੀ ਗਏ ਸੀ, ਬਲਾਕ ਵੀ, ਜ਼ਿਲ੍ਹਾ ਪੱਧਰੀ ਬਹੁਤ ਸਾਰੀ ਟੀਮ ਗਈ ਸੀ ਜੰਡਿਆਲੇ ਪਿੰਡ ਦੇ ਵਿੱਚ। ਉੱਥੇ ਗਏ ਨੇ ਉਹ, ਤਾਂ ਉੱਥੇ ਬਹੁਤ ਜ਼ਿਆਦਾ ਨੁਕਸਾਨ ਹੋਇਆ। ਜਿਹੜਾ ਰੇਤ ਹੈ ਉਹ 7-7, 8-8 ਫੁੱਟ ਰੇਤ ਚੜ੍ਹਿਆ ਪਿਆ, ਤਾਂ ਉਹ ਤੁਸੀਂ ਆਪ ਦੇਖ ਲਓ ਵੀ ਉਹ ਕਿੰਨਾ ਟਾਈਮ ਸੰਭਲ ਨਹੀਂ ਸਕਦੇ। ਤਾਂ ਉਹਦੇ ਵਾਸਤੇ ਉੱਥੇ ਸਰਕਾਰ ਨੇ ਹਜੇ ਕੋਈ ਸਿਸਟਮ ਨਹੀਂ ਕੀਤਾ, ਤਾਂ ਸਰਕਾਰ ਦਾ ਫਰਜ਼ ਨਹੀਂ ਬਣਦਾ? ਜੇ ਉਹ ਪਹਿਲਾਂ ਹੀ ਇਹ ਸਿਸਟਮ ਕੋਈ ਕਰਿਆ ਹੁੰਦਾ ਤਾਂ ਅੱਜ ਉਹ ਸੜਕਾਂ ਦੇ ਕਿਨਾਰੇ ਬੈਠੇ ਨੇ, ਤਾਂ ਉਹ ਘਰਾਂ ਤੋਂ ਬਾਹਰ ਨਾ ਹੁੰਦੇ, ਤਾਂ ਉਹਨਾਂ ਦਾ ਜਿਹੜਾ ਨੁਕਸਾਨ ਹੋ ਗਿਆ ਉਹ 10 ਸਾਲ ਪਿੱਛੇ ਪੈ ਗਏ।
ਕਿਉਂਕਿ ਪਹਿਲਾਂ ਕਿਸਾਨ ਤਾਂ ਆਫਤਾਂ ਦਾ ਮਾਰਿਆ ਹੋਇਆ, ਤਾਂ ਹੁਣ ਜਦੋਂ ਉਹ ਐਡੀ ਵੱਡੀ ਆਫਤ ਉਹ ਕਿਸਾਨਾਂ 'ਤੇ ਆ ਗਈ ਤਾਂ ਉਹ ਕਦੋਂ ਸੰਭਲਣਗੇ? ਫਿਰ ਉਹ ਖੁਦਕੁਸ਼ੀਆਂ ਦੇ ਰਾਹ ਪੈਂਦੇ ਨੇ। ਉਦੋਂ ਤਾਂ ਸਰਕਾਰ ਆਉਣ ਤੋਂ ਪਹਿਲਾਂ ਭਗਵੰਤ ਮਾਨ ਬੋਲਦਾ ਸੀ ਵੀ ਮੈਂ ਮੁਰਗੀ ਤੱਕ ਦੇ ਵੀ ਮੁਆਵਜ਼ੇ ਦੇਵਾਂਗੇ ਅਸੀਂ। ਮੁਰਗੀ ਦੇ ਤਾਂ ਛੱਡ, ਤੁਸੀਂ ਆਹ ਸਾਡੀਆਂ ਫਸਲਾਂ ਦੇ ਮੁਆਵਜ਼ੇ ਦਾ ਦਿਓ ਜਿਹੜੇ ਖਰਾਬ ਹੋਈਆਂ ਨੇ, ਹੜ੍ਹਾਂ 'ਚ ਨੁਕਸਾਨ ਹੋਇਆ, ਇਹਨਾਂ ਦੀ ਭਰਪਾਈ ਕਰ ਦਿਓ।
ਜਿਵੇਂ ਗੁਰਪ੍ਰੀਤ ਜੀ, ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਬਣੀ, ਇਹਨਾਂ ਨੇ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ, ਕਹਿ ਕੇ ਲੋਕਾਂ ਨੂੰ ਵੀ ਅਸੀਂ ਇੱਕ ਆਮ ਘਰਾਂ ਚੋਂ ਜਿਹੜੇ ਐਮਐਲਏ ਚੁਣ ਕੇ ਸਾਹਮਣੇ ਸਰਕਾਰ ਲਿਆਵਾਂਗੇ, ਪਰ ਤੁਸੀਂ ਹੁਣ ਇਹ ਸਰਕਾਰ ਨੂੰ ਕਿਵੇਂ ਦੇਖਦੇ ਹੋ?
ਇਹ ਤੁਹਾਨੂੰ ਸਾਰਿਆਂ ਨੂੰ ਵੀ ਪਤਾ ਹੀ, ਮੈਨੂੰ ਤਾਂ ਇਹ ਕਹਿਣ ਦੀ ਜ਼ਰੂਰਤ ਹੀ ਨਹੀਂ ਵੀ ਇਹ ਆਮ ਨੇ। ਇਹਨਾਂ ਨੇ ਸਾਡੇ ਸ਼ੰਭੂ ਬਾਰਡਰ 'ਤੇ ਜਿਹੜਾ ਹਮਲਾ ਹੋਇਆ ਸੀ, ਨੁਕਸਾਨ ਕਰਿਆ ਪਹਿਲਾਂ ਤਾਂ ਇਹਨਾਂ ਨੇ, ਉਹ ਕਿੱਡੀ ਘਟੀਆ ਹਰਕਤ ਕੀਤੀ ਹੈ। ਇਹਨਾਂ ਨੇ ਟਾਈਮ ਦੇਣਾ ਸੀ ਸਾਨੂੰ, ਦੱਸਦੇ ਵੀ ਆਪਦਾ ਤੁਸੀਂ ਮੋਰਚਾ ਚੱਕੋ। ਚਲੋ ਇਹਨਾਂ ਨੇ ਕਿੱਡਾ ਹਮਲਾ ਕੀਤਾ, ਉਹ ਵੀ ਹੋਇਆ। ਉਸ ਤੋਂ ਬਾਅਦ ਇਹਨਾਂ ਨੇ ਟਰਾਲੀਆਂ, ਤੁਹਾਨੂੰ ਸਾਰਿਆਂ ਨੂੰ ਪਤਾ ਵੀ ਆਮ ਆਦਮੀ ਪਾਰਟੀ ਦੇ ਐਮਐਲਏ ਦੇ ਕੋਲੋਂ ਇਹ ਟਰਾਲੀਆਂ ਮਿਲ ਰਹੀਆਂ ਨੇ। ਉਹਦੇ ਵਾਸਤੇ ਕੱਲ੍ਹ ਤੋਂ ਅਣਮਿੱਥੇ ਸਮੇਂ ਲਈ ਨਾਭੇ ਦੇ ਵਿੱਚ ਬਹੁਤ ਵੱਡਾ ਮੋਰਚਾ ਲੱਗਣ ਜਾ ਰਿਹਾ ਹੈ।
ਜੇ ਅੱਛਾ, ਅੱਜ ਆਪਾਂ ਗੱਲ ਕਰੀਏ ਝੋਨੇ ਦੀ, ਝੋਨਾ ਪੱਕ ਕੇ ਦੇਖੋ ਕੁਝ ਹੀ ਦਿਨਾਂ ਵਿੱਚ ਤਿਆਰ ਹੋ ਜਾਏਗਾ, ਜਿਹੜਾ ਪਰਾਲੀ ਦਾ ਮੁੱਦਾ ਫੇਰ ਉੱਠ ਖੜਿਆ। ਮਾਨਯੋਗ ਸੁਪਰੀਮ ਕੋਰਟ ਨੇ ਵੀ ਕਿਸਾਨਾਂ ਦੇ ਉਲਟ ਸਮਝੌਤਾ ਸੁਣਾਇਆ ਵੀ ਕਿਸੇ ਵੀ ਕਿਸਾਨ ਜੇ ਕੋਈ ਅੱਗ ਲਾਉਂਦਾ, ਪੰਜਾਬ ਸਰਕਾਰ ਨੂੰ ਆਦੇਸ਼ ਦਿੱਤੇ ਵੀ ਉਹ 'ਤੇ ਪਰਚਾ ਦਰਜ ਕਰੋ। ਤੁਸੀਂ ਇਹ ਮੁੱਦੇ ਨੂੰ ਕਿਵੇਂ ਦੇਖਦੇ ਹੋ?
ਇਹ ਅਸੀਂ ਸਾਡੇ ਬੀਕੇਯੂ ਏਕਤਾ ਆਜ਼ਾਦ ਵੱਲੋਂ ਇਹ ਵਿਚਾਰ ਵਟਾਂਦਰਾ ਹੋਇਆ ਵੀ ਆਪਾਂ ਇਹ ਮੁਹਿੰਮ ਵਿੱਢਾਂਗੇ, ਅਸੀਂ ਫਸਲਾਂ ਪਰਾਲੀ ਨੂੰ ਅੱਗ ਲਾਉਣ ਨਹੀਂ ਦੇਵਾਂਗੇ। ਪਰ ਇਹਦੇ ਵਾਸਤੇ ਸਾਨੂੰ ਸਾਥ ਚਾਹੀਦਾ ਨਾ ਕਿਸਾਨਾਂ ਦਾ, ਭਰਾਵਾਂ ਦਾ। ਜੇ ਹੁਣ ਕਿਸਾਨ ਸਾਡੇ ਉੱਪਰ ਦੀ ਹੋ ਕੇ ਲਾਉਂਦੇ ਨੇ ਤਾਂ ਉਹਨਾਂ ਦੀ ਮਰਜ਼ੀ ਹੈ, ਨਹੀਂ ਕੋਈ ਪਰਚੇ ਨਹੀਂ ਹੋਣਗੇ। ਕਿਉਂਕਿ ਜੇ ਆਪਾਂ ਪਰਾਲੀ ਨੂੰ ਅੱਗ ਨਹੀਂ ਲਾਵਾਂਗੇ ਤਾਂ ਆਪਣੇ ਕੋਲੇ ਕੋਈ ਹੱਲ ਨਹੀਂ ਹੈਗਾ। ਕੀ ਕਰਾਂਗੇ ਫਿਰ? ਉਹ ਕਹਿੰਦੇ ਨੇ ਤੁਸੀਂ ਇਹਨੂੰ ਐਂ ਕਰ ਲਓ, ਐਂ ਕਰ ਲਓ, ਸਾਨੂੰ ਦਿਓ ਉਹਦਾ ਮੁਆਵਜ਼ਾ ਦੇ ਦਿਓ, ਅਸੀਂ ਨਹੀਂ ਅੱਗ ਲਾਵਾਂਗੇ, ਸਾਨੂੰ ਕੋਈ ਸ਼ੌਂਕ ਹੈ? ਉਹ ਧੂੰਆਂ ਤਾਂ ਤੁਹਾਨੂੰ ਸਾਡਾ ਦਿਖ ਜਾਂਦਾ ਜਿਹੜਾ ਪਰਾਲੀ ਨੂੰ ਅੱਗ ਲੱਗਦੀ ਹੈ, ਅਤੇ ਜਦੋਂ ਸਾਡੀ ਕਣਕ ਪੱਕੀ ਹੁੰਦੀ ਹੈ, ਨਾੜ ਨੂੰ ਕਣਕ ਨੂੰ ਅੱਗ ਲੱਗ ਜਾਂਦੀ ਹੈ, ਤਾਂ ਉਦੋਂ ਉਹਨਾਂ ਦਾ ਸਿਸਟਮ ਹੈ ਜਿਹੜਾ ਉਹ ਕਿਉਂ ਨਹੀਂ ਚੈੱਕ ਕਰ ਸਕਦਾ ਵੀ ਕਿਸਾਨ ਦੀ ਫਸਲ ਮੱਚ ਗਈ, ਅਸੀਂ ਉੱਥੇ ਜਾਈਏ। ਇਹ ਸਾਰੇ ਥਾਵੇਂ ਸਰਕਾਰ ਦੀ ਨੀਤੀਆਂ ਪਾਲਿਸੀਆਂ ਦਾ ਫਰਕ ਹੈ। ਸਰਕਾਰ ਚਾਹੁੰਦੀ ਹੈ ਵੀ ਇਹਨਾਂ ਦੀ ਜ਼ਮੀਨ ਹੈ ਜਿਹੜੀ ਉਹ ਕਿਸੇ ਨਾ ਕਿਸੇ ਤਰ੍ਹਾਂ ਸਾਡੇ ਕਬਜ਼ੇ ਆ ਜਾਏ, ਹੋਰ ਕੁਛ ਨਹੀਂ।
ਜੇ ਸਰਕਾਰ ਕੱਲ੍ਹ ਨੂੰ ਕਿਸਾਨਾਂ ਦੇ ਉੱਤੇ ਪਰਚੇ ਕਰਦੀ ਹੈ, ਕਿਸਾਨਾਂ ਨੂੰ ਚੱਕ ਕੇ ਅੰਦਰ ਦਿੰਦੀ ਹੈ, ਤਾਂ ਆਪਣੀ ਇਕਾਈ ਵੱਲੋਂ ਕੀ ਕੀਤਾ ਜਾਊਗਾ?
ਉਹ ਕਿੰਨੇ ਕੁ ਕਿਸਾਨਾਂ ਨੂੰ ਚੱਕ ਲੈਣਗੇ? ਜੇਲ੍ਹਾਂ ਵੀ ਛੋਟੀਆਂ ਪੈ ਜਾਣਗੀਆਂ, ਚੱਕ ਲੈਣ ਦੋ, ਕੋਈ ਗੱਲ ਨਹੀਂ। ਸਾਡੇ ਵੀਰ ਅੰਦਰ ਚਲੇ ਜਾਣਗੇ ਤਾਂ ਭੈਣਾਂ ਹੈਗੀਆਂ ਨੇ ਘਰ ਦੇ ਕੰਮ ਸਾਂਭਣ ਵਾਸਤੇ। ਹੁਣ ਭੈਣਾਂ ਨੂੰ ਕੀ ਨਹੀਂ ਕਰਨੀ ਆਉਂਦਾ? ਫਸਲਾਂ ਨੂੰ ਪਾਣੀ ਵੀ ਲਾਉਣਾ ਆਉਂਦਾ, ਰੇਹ ਵੀ ਪਾਉਣਾ ਆਉਂਦਾ, ਸਾਰੇ ਕੰਮ ਕਰ ਸਕਦੀਆਂ ਨੇ ਭੈਣਾਂ। ਜਜ਼ਬਾ ਹੋਣਾ ਚਾਹੀਦਾ ਕੰਮ ਕਰਨ ਦਾ।
ਹੌਸਲਾ ਹੋਣਾ ਚਾਹੀਦਾ।
ਇੱਕ ਗੁਰਪ੍ਰੀਤ ਜੀ, ਪਹਿਲਾਂ ਕਿਸਾਨੀ ਨੂੰ ਕਿਹਾ ਜਾਂਦਾ ਵੀ ਜਿਹੜੀ ਕਿਸਾਨੀ ਹੈ ਇਹ ਇੱਕ ਲਾਹਾ ਧੰਦਾ, ਬਹੁਤ ਵਧੀਆ ਧੰਦਾ, ਤੇ ਅੱਜ ਜੇ ਆਪਾਂ ਸੋਚੀਏ ਕਿਸਾਨੀ ਵੀ ਖਤਮ ਹੋ ਗਈ ਤੇ ਖੇਤੀ ਵੀ ਖਤਮ ਹੋ ਗਈ। ਹੁਣ ਜੇ ਆਪਾਂ ਅੱਜ ਮੰਨੀਏ ਜਿਹੜਾ ਝੋਨੇ ਦੇ ਉੱਤੇ ਰੋਗ ਆਇਆ ਚਾਈਨਾ ਵਾਇਰਸ, ਉਹਨੇ ਬਹੁਤ ਸਾਰੇ ਕਿਸਾਨਾਂ ਨੂੰ ਤਬਾਹ ਕਰਤਾ, ਠੀਕ ਆ, ਉਹਦੇ ਬਾਰੇ ਤੁਸੀਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ? ਉਹਦੇ ਕੌਣ ਜ਼ਿੰਮੇਵਾਰ ਉਹਦੇ ਬਾਰੇ?
ਸਰਕਾਰ ਹੀ ਜ਼ਿੰਮੇਵਾਰ ਹੈ, ਕਿਉਂਕਿ ਇਹਨਾਂ ਦੇ ਬੀਜ, ਰੇਹ, ਸਪਰੇਹਾਂ ਸਾਰਾ ਕੁਛ ਹੀ ਮਾੜਾ। ਇਹ ਪਹਿਲਾਂ ਗਲਤ ਚੀਜ਼ਾਂ ਦੀ ਸਪਲਾਈ ਕਰਦੇ ਨੇ, ਫਿਰ ਇਹਨਾਂ ਨੂੰ ਪਤਾ ਹੁੰਦਾ ਵੀ ਕਿਸਾਨ ਔਖੇ ਹੋਣਗੇ। ਇਹ ਮੈਂ ਮੁੱਕਦੀ ਗੱਲ, ਸਾਰੀ ਗੇਮ ਇਹਨਾਂ ਦੀ ਇਹ ਹੈ ਵੀ ਇਹਨਾਂ ਨੂੰ ਆਪਾਂ ਜਿੰਨਾ ਦੁਖੀ ਹੋ ਸਕਦਾ ਆਪਾਂ ਓਨਾ ਕਰੀਏ, ਜਿਹੜੀ ਜ਼ਮੀਨ ਹੈ ਸਾਡੇ ਕਬਜ਼ੇ 'ਚ ਆ ਜੇ, ਅਸੀਂ ਜ਼ਮੀਨ 'ਤੇ ਡਾਕਾ ਲਾ ਲਈਏ, ਜ਼ਮੀਨ ਅਸੀਂ ਦੱਬ ਲਈਏ। ਪਰ ਇਹ ਸਾਰੇ ਜਾਣਦੇ ਨੇ ਵੀ ਜ਼ਮੀਨ ਤਾਂ ਜੱਟ ਦੀ ਮਾਂ ਹੁੰਦੀ ਹੈ, ਆਪਦੇ ਭਾਈ ਨੂੰ ਵੀ ਇੰਚ ਵੱਧ ਨਹੀਂ ਛੱਡ ਸਕਦਾ ਹੁੰਦਾ, ਤਾਂ ਸਰਕਾਰ ਨੂੰ ਜ਼ਮੀਨ ਕਿਵੇਂ ਛੱਡੀ ਜਾਊਗੀ? ਇਹ ਸਰਕਾਰ ਨੂੰ ਜਿਹੜਾ ਆਪਦਾ ਨੀਤੀਆਂ ਪਾਲਿਸੀਆਂ ਨੇ ਵਾਪਸ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਹੁਣ ਇਹ ਪਹਿਲਾਂ ਵਾਲੇ ਲੋਕ ਨਹੀਂ ਰਹੇ, ਸੰਘਰਸ਼ੀ ਲੋਕ ਨੇ। ਪਹਿਲਾਂ ਤਾਂ ਇਹ ਹੁੰਦਾ ਸੀ ਵੀ ਪਤਾ ਨਹੀਂ ਸੀ ਲੋਕਾਂ ਨੂੰ ਇਸ ਗੱਲਬਾਤ ਬਾਰੇ, ਹੁਣ ਤਾਂ ਭੈਣਾਂ ਨੂੰ ਵੀ ਪਤਾ ਹੈ, ਭੈਣਾਂ ਨੂੰ ਵੀ ਪਤਾ ਹੈ ਵੀ ਇਹ ਕੀ ਕਰ ਰਹੀ ਹੈ ਸਰਕਾਰ ਸਾਡੇ ਨਾਲ। ਭਰਾਵਾਂ ਨੂੰ ਤਾਂ ਪਤਾ ਹੀ ਹੋਣਾ ਚਾਹੀਦਾ, ਉਹ ਤਾਂ ਰੋਜ਼ ਹੀ ਜਾਂਦੇ ਨੇ। ਭੈਣਾਂ ਨੂੰ ਵੀ ਸਾਰਾ ਕੁਛ ਪਤਾ ਹੈ ਵੀ ਸਾਡੇ ਨਾਲ ਕੀ ਵਾਪਰ ਰਿਹਾ।
ਜੇ ਆਪਾਂ ਦੇਖੀਏ ਪਿਛਲੇ ਦਿਨੀ ਸੀਐਮ ਭਗਵੰਤ ਮਾਨ ਦਾ ਵੀ ਬਿਆਨ ਆਇਆ ਸੀ ਤੇ ਬਾਕੀ ਕੁਝ ਕੁ ਲੋਕ ਹੋਰ ਵੀ ਕਹਿੰਦੇ ਨੇ ਵੀ ਜਿਹੜੇ ਇਹ ਕਿਸਾਨ ਜਥੇਬੰਦੀਆਂ ਨੇ ਇਹ ਧੱਕਾ ਕਰਦੀਆਂ ਨੇ। ਕਿਉਂ ਕਰਦੀਆਂ ਨੇ ਧੱਕਾ? ਸੜਕਾਂ ਤੇ ਬਹਿ ਜਾਂਦੀਆਂ ਨੇ, ਸੜਕਾਂ ਰੋਕ ਲੈਂਦੀਆਂ ਨੇ, ਆਮ ਲੋਕਾਂ ਨੂੰ ਪਰੇਸ਼ਾਨੀ ਆਉਂਦੀ ਹੈ, ਜਿਵੇਂ ਉਹਨੂੰ ਉਹਦਾ ਹਸਪਤਾਲ 'ਚ ਲੈ ਜਾਣਾ ਜਾਂ ਕੋਈ ਬਿਮਾਰ ਹੈ ਉਹਨੂੰ ਹਸਪਤਾਲ 'ਚ ਲੈ ਜਾਣਾ, ਵੀ ਇਹਦੇ ਵਿੱਚ ਕੋਈ ਹੋਰ ਵੀ ਹੱਲ ਨਿਕਲ ਸਕਦਾ, ਇਕੱਲੀਆਂ ਸੜਕਾਂ ਘੇਰ ਕੇ ਨਹੀਂ ਹੱਲ ਨਿਕਲ ਸਕਦਾ।
ਇਹ ਦੇਖੋ, ਜਿਹੜਾ ਸੜਕਾਂ ਰੋਕਣ ਵਾਸਤੇ ਉਹਨੇ ਕਿਹਾ ਹੈਗਾ ਵੀ ਇਹ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਇਹ ਜਿਹੜੇ ਉਹਨਾਂ ਨਾਲ ਦੇ ਲੋਕ ਹੁੰਦੇ ਨੇ ਉਹੀ ਕਮੈਂਟ ਕਰਦੇ ਨੇ ਵੀ ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਕਿਉਂਕਿ ਇੱਕ ਸਾਈਡ ਸਾਡੀ ਛੱਡੀ ਹੁੰਦੀ ਹੈ, ਇੱਕ ਸਾਈਡ ਛੱਡੀ ਹੁੰਦੀ ਹੈ। ਜੇ ਕੋਈ ਐਂਬੂਲੈਂਸ ਆਉਂਦੀ ਹੈ ਜਾਂ ਕੋਈ ਬਿਮਾਰ ਠਮਾਰ ਹੈ, ਭੈਣ ਨੂੰ ਕਿਸੇ ਨੇ ਲੈ ਕੇ ਆਉਣਾ, ਤਾਂ ਅਸੀਂ ਵੀ ਬਿਲਕੁਲ ਲਿਖਾਉਂਦੇ ਆਂਗੇ। ਫਿਰ ਸਾਡੇ ਲਵੇ ਹੋਰ ਕੀ ਹੱਲ ਹੋਵੇ ਜੇ ਜਦੋਂ ਸਾਡੇ ਕੋਲ ਕੋਈ ਐਂਡ 'ਤੇ ਸੜਕ ਰੋਕਦੇ ਹਾਂ ਅਸੀਂ, ਕਿਉਂਕਿ ਜੇ ਤੇਰੀਆਂ ਕੋਠੀਆਂ ਮੂਹਰੇ ਆਉਂਦੇ ਹਾਂ ਤਾਂ ਤੁਹਾਡੇ ਵੀ ਤਾਲੇ ਲਾ ਕੇ ਤੁਸੀਂ ਚੰਡੀਗੜ੍ਹ ਜਾ ਬੈਠਦੇ ਹੋ, ਫਿਰ ਅਸੀਂ ਆਪਦਾ ਦੁੱਖ ਕਿਹਨੂੰ ਸੁਣਾਈਏ? ਜੇ ਤੂੰ ਆਮ ਘਰਾਂ 'ਚੋਂ ਉੱਠੇ ਹੋਏ ਕਹਿੰਦੇ ਨੇ ਇਹ, ਜੇ ਤੁਸੀਂ ਇੰਨੇ ਹਮਾਇਤੀ ਅਤੇ ਹਿਤੈਸ਼ੀ ਹੋ ਸਾਡੇ, ਫਿਰ ਤੁਸੀਂ ਆ ਕੇ ਸਾਡੀਆਂ ਮੁਸ਼ਕਲਾਂ ਦਾ ਹੱਲ ਸੁਣੋ, ਉਹਨਾਂ ਦਾ ਹੱਲ ਕੱਢੋ, ਸਾਨੂੰ ਪੁੱਛੋ ਵੀ ਤੁਹਾਨੂੰ ਕੀ ਦੁੱਖ ਤਕਲੀਫ ਹੈ। ਪਰ ਆਉਣ ਵਾਲੀ 2027 ਦੇ ਵਿੱਚ ਲੋਕ ਇਹਨਾਂ ਨੂੰ ਨਾ ਮੂੰਹ ਤੋੜਵਾਂ ਜਵਾਬ ਦੇਣਗੇ। ਜਿਵੇਂ ਇਹਨਾਂ ਨੇ ਕਿਸਾਨਾਂ ਦੇ ਨਾਲ ਧੱਕੇਸ਼ਾਹੀ ਕਰੀ ਹੈ, ਲੋਕ ਇਸੇ ਤਰ੍ਹਾਂ ਕਰਨਗੇ, ਇਹਨਾਂ ਦੇ ਕੱਪੜੇ ਪਾੜ ਪਾੜ ਕੇ ਪਿੰਡਾਂ ਦੇ ਵਿੱਚੋਂ ਭਜਾਉਣਗੇ, ਇਹ ਗੱਲ ਇਹ ਯਾਦ ਰੱਖਣ।
ਤੇ ਜੇ ਆਪਾਂ ਗੱਲ ਕਰੀਏ ਅੱਜ ਦੇ ਮੁੱਦੇ ਦੀ, ਅੱਜ ਦਾ ਮੁੱਦਾ ਰੇਹ, ਡੀਏਪੀ, ਯੂਰੀਆ, ਕਿਸਾਨਾਂ ਨੂੰ ਰੇਟ ਤੇ ਜਿਵੇਂ 1350 ਰੁਪਏ ਦਾ ਥੈਲਾ ਰੇਹ ਦਾ, ਉਹ ਤਾਂ ਮਿਲ ਨਹੀਂ ਰਿਹਾ। ਜੇ ਆਪਾਂ 1700-1800 ਨੂੰ ਲੈਂਦੇ ਹਾਂ ਤਾਂ ਹੈਗਾ। ਇਹਦੇ ਉੱਤੇ ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਦੇਖੋ, ਇਹ 'ਚ ਵੀ ਕਿਸਾਨਾਂ ਦੀ ਲੁੱਟ ਹੈ, ਲੁੱਟ ਤਾਂ ਸਾਰੇ ਪਾਸੇ ਕਿਸਾਨਾਂ ਦੀ ਹੋ ਰਹੀ ਹੈ। ਉਹੀ ਰੇਹ ਹੈ, ਉਹ ਪਹਿਲਾਂ ਤਾਂ ਮਿਲ ਨਹੀਂ ਰਿਹਾ। ਜਦੋਂ ਸ਼ਾਰਟ ਕਰ ਦਿੰਦੇ ਨੇ, ਪਹਿਲਾਂ ਆਪਦੇ ਗੋਦਾਮਾਂ 'ਚ ਜਮ੍ਹਾਂ ਕਰ ਲੈਂਦੇ ਨੇ ਉਹਨੂੰ, ਹੈ ਨਹੀਂ, ਹੈ ਨਹੀਂ, ਹੈ ਨਹੀਂ, ਫਿਰ ਉਹਨੂੰ ਉਹੀ ਥੈਲੇ ਨੂੰ 1700-1800 ਦਾ ਵੇਚ ਦਿੰਦੇ, ਫਿਰ ਉਹ ਕਿੱਥੋਂ ਆ ਜਾਂਦਾ ਰੇਹ? ਫਿਰ ਸਾਡੀ ਫਸਲ ਦਾ ਮੁੱਲ ਕਿਉਂ ਨਹੀਂ ਮਿਲਦਾ? ਸਾਡੀ ਫਸਲ ਹੁੰਦੀ ਹੈ, ਉਹਨੂੰ ਕਦੇ ਚੱਕਿਆ, ਇਹਦਾ ਮੋਚਰ 20 ਆ ਗਿਆ, ਇਹਦਾ 30 ਆ ਗਿਆ, ਇਹਦਾ 17 ਆ ਗਿਆ, ਇਹਦਾ 15 ਆ ਗਿਆ, ਉਹਨੂੰ ਛੱਡ ਕੇ ਤੁਰ ਜਾਂਦੇ ਨੇ। ਇਹ ਕੀ 'ਚ ਘਾਟਾਂ ਨੇ? ਥੋੜ੍ਹੀਆਂ ਜਿਹੀਆਂ ਤਾਂ ਆਪਣੇ 'ਚ ਘਾਟਾਂ ਨੇ, ਕਿਉਂਕਿ ਆਪਾਂ ਸਾਰੇ ਲੋਕ ਇਕਜੁੱਟ ਨਹੀਂ ਹੁੰਦੇ। ਜੇ ਇਕਜੁੱਟ ਹੋਈਏ ਨਾ ਤਾਂ ਸਰਕਾਰ ਦੇ ਨੱਕ 'ਚ ਦਮ ਕਰ ਦਈਏ, ਜਿਹੜਾ ਇਹ DAP ਦੇ ਆਪਾਂ ਨੂੰ ਰੇਹ ਦਾ ਜਾਂ ਕਿਸੇ ਵੀ ਚੀਜ਼ ਦਾ ਰੇਟ ਦੁੱਗਣਾ ਲਾਉਂਦੇ ਨੇ, ਤਾਂ ਆਪਾਂ ਇਹਨਾਂ ਦੇ ਧੌਣ 'ਤੇ ਗੋਡਾ ਰੱਖ ਕੇ ਉਹੀ ਰੇਟ 'ਤੇ ਲੈ ਸਕਦੇ ਹੁੰਦੇ ਹਾਂ ਜਿਹੜਾ ਆਪਾਂ ਰੇਹ ਲੈਣਾ ਹੁੰਦਾ। ਪਰ ਉਹਦੇ ਵਿੱਚ ਗੱਲ ਇਹ ਹੈ ਨਾ ਵੀ ਥੋੜ੍ਹਾ ਜਿਹਾ ਆਪਾਂ ਹੀ ਪਾਟ ਜਾਂਦੇ ਹਾਂ। ਤੈਨੂੰ ਕਾਹਲ ਹੁੰਦੀ ਹੈ ਵੀ ਮੈਂ ਇਹ ਤੋਂ ਪਹਿਲਾਂ ਫਸਲ ਦੀ ਬਿਜਾਈ ਕਰ ਲਾਂ, ਉਹ 1700 ਨੂੰ ਹੀ ਚੱਕ ਲਊਗਾ। ਫਿਰ ਉਹ ਜਦੋਂ ਇੱਕ ਨੇ ਚੱਕ ਲਿਆ, ਫਿਰ ਉਹਨਾਂ ਨੂੰ ਖੁੱਲ੍ਹ ਹੋ ਜਾਂਦੀ ਹੈ ਵੀ ਹੁਣ ਸਾਰੇ ਆਪੇ ਹੀ ਲੈ ਕੇ ਜਾਣਗੇ।
ਲਾਸਟ ਦੇ ਵਿੱਚ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿਸਾਨਾਂ ਨੂੰ ਤੇ ਆਮ ਪਬਲਿਕ ਨੂੰ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਸਾਰੇ ਇਕਜੁੱਟ ਹੋ, ਸਾਰੇ ਹੰਭਲੇ ਮਾਰੋ, ਇਹ ਸੰਘਰਸ਼ ਐਂ ਨਹੀਂ ਹੈਗਾ ਵੀ ਅੱਜ ਚੱਲ ਕੇ ਅੱਜ ਹੀ ਖਤਮ ਹੋ ਜਾਊਗਾ। ਇਹ ਤਾਂ ਜਿੰਨਾ ਚਿਰ ਆਪਾਂ ਜਿਉਂਦੇ ਰਹਾਂਗੇ, ਮਰਦੇ ਦਮ ਤੱਕ ਆਪਾਂ ਨੂੰ ਸੰਘਰਸ਼ ਕਰਨਾ ਪਊਗਾ, ਜੇ ਆਉਣ ਵਾਲੀਆਂ ਫਸਲਾਂ ਤੇ ਨਸਲਾਂ ਬਚਾਉਣੀਆਂ ਨੇ, ਜੇ ਆਪਣੇ ਘਰ-ਬਾਰ ਬਚਾਉਣੇ ਨੇ, ਕਿਉਂਕਿ ਪਹਿਲਾਂ ਤਾਂ ਜ਼ਮੀਨਾਂ 'ਤੇ ਡਾਕਾ ਪੈਣ ਦੀ ਸਲਾਹ ਹੈ, ਉਦੋਂ ਬਾਅਦ ਤਾਂ ਆਪਣੇ ਘਰਾਂ 'ਤੇ ਵੀ ਪੈਣ ਨੂੰ ਤਿਆਰੀ ਹੈਗੀ।
ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਇਹ ਸੀ ਗੁਰਪ੍ਰੀਤ ਕੌਰ ਬਰਾਸ, ਜਿਹਨੇ ਸਾਨੂੰ ਪੰਜਾਬ ਦੇ ਮੁੱਦਿਆਂ ਤੇ ਤੇ ਕਿਸਾਨੀ ਮੁੱਦਿਆਂ ਤੇ ਵਿਸਤਾਰ ਦੇ ਵਿੱਚ ਗੱਲਬਾਤ ਦੱਸੀ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖਦੇ ਰਹੋ Anmol heere Punjab de ਚੈਨਲ ਤੇ। ਵੀਡੀਓ ਵਧੀਆ ਲੱਗੀ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।